ਫਗਵਾੜਾ ਦੇ ਕਟਹਿਰਾ ਬਾਜ਼ਾਰ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਹਿੰਦੂ ਸੰਗਠਨਾਂ ਨੇ ਪ੍ਰਾਚੀਨ ਸ਼੍ਰੀ ਹਨੂੰਮਾਨ ਮੰਦਿਰ ਦੇ ਨਜ਼ਦੀਕ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਮੁਸਲਿਮ ਵਿਅਕਤੀ ਨੂੰ ਨਰਾਤਿਆਂ ਦੇ ਦਿਨਾਂ ਵਿੱਚ ਮੀਟ ਬਣਾਉਂਦੇ ਹੋਏ ਰੰਗੇ ਹੱਥੀਂ ਕਾਬੂ ਕਰ ਲਿਆ। ਉਕਤ ਵਿਅਕਤੀ ਦੀ ਮੀਟ ਬਣਾਉਣ ਦੀ ਜਾਣਕਾਰੀ ਮਿਲਦੇ ਸਾਰ ਹੀ ਇੰਦਰਜੀਤ ਕਰਬਲ ਆਪਣੇ ਸਾਥੀਆਂ ਸਮੇਤ ਮੌਕੇ ਤੇ ਪੁੱਜੇ ਤੇ ਕਿਹਾ ਕਿ ਮੁਸਲਿਮ ਵਿਅਕਤੀ ਵੱਲੋਂ ਇਹ ਜੋ ਨਰਾਤਿਆਂ ਦੇ ਦਿਨਾਂ ਵਿੱਚ ਜਿਸ ਘਰ ਵਿੱਚ ਮੀਟ ਬਣਾਇਆ ਜਾ ਰਿਹਾ ਸੀ, ਉਸ ਦੀ ਦੀਵਾਰ ਸ਼੍ਰੀ ਹਨੂੰਮਾਨ ਮੰਦਿਰ ਦੇ ਨਾਲ ਲੱਗਦੀ ਹੈ, ਜਿਸ ਨਾਲ ਸਮੂਹ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ।
ਇੱਥੇ ਕਟਹਿਰੇ ਚੌਂਕ 'ਚ ਮੰਦਿਰ ਹੈ ਹਨੂੰਮਾਨ ਜੀ ਦਾ ਮੰਦਿਰ, ਉਹਦੇ ਬਿਲਕੁਲ ਨਾਲ ਉੱਪਰ ਰੈਂਟ ਤੇ ਰਹਿੰਦੇ ਆ। ਉਹਨਾਂ ਨੇ ਮੀਟ ਬਣਾਇਆ ਹੋਇਆ ਸੀ। ਦੁਰਗਾ ਦੇ ਨਰਾਤੇ ਚੱਲਦੇ ਆ, ਵੈਸੇ ਵੀ ਆਉਣ ਜਾਣ ਵਾਲਿਆਂ ਨੂੰ ਖੁਸ਼ਬੂ ਆਉਂਦੀ ਸੀ, ਗਲਤ ਕੰਮ ਆ। ਤੇ ਸੱਬਾ ਜੀ ਨੂੰ ਬੁਲਾਇਆ ਗਿਆ, ਸੱਬਾ ਜੀ ਨੇ ਸਮਝਾਤਾ ਉਹਨਾਂ ਨੂੰ। ਉਹਨਾਂ ਨੇ ਇਹ ਵੀ ਗਰੰਟੀ ਦਿੱਤੀ ਆ ਕਿ ਕੱਲ੍ਹ ਦੁਪਹਿਰ ਤੱਕ ਖਾਲੀ ਕਰ ਦਿਓ।
ਉਧਰ ਮੌਕੇ ਤੇ ਪਹੁੰਚੇ ਮੁਸਲਿਮ ਸਮਾਜ ਦੇ ਆਗੂ ਸਰਬਰ ਗੁਲਾਮ ਸੱਬਾ ਨੇ ਪਹੁੰਚ ਕੇ ਜਿੱਥੇ ਇਸ ਘਟਨਾ ਤੇ ਦੁੱਖ ਜਤਾਇਆ, ਉੱਥੇ ਹੀ ਉਹਨਾਂ ਕਿਹਾ ਕਿ ਅਗਰ ਇਸ ਕੰਮ ਨਾਲ ਹਿੰਦੂ ਸੰਗਠਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤਾਂ ਉਹ ਉਸ ਵਿਅਕਤੀ ਦੇ ਬਿਹਾਫ ਤੇ ਮਾਫੀ ਮੰਗਦੇ ਨੇ। ਉਹਨਾਂ ਆਖਿਆ ਕਿ ਉਹਨਾਂ ਵੱਲੋਂ ਉਸ ਮੁਸਲਿਮ ਵਿਅਕਤੀ ਨੂੰ ਮਕਾਨ ਖਾਲੀ ਕਰਨ ਲਈ ਕਹਿ ਦਿੱਤਾ ਗਿਆ ਹੈ ਤੇ ਜਲਦ ਹੀ ਮਕਾਨ ਵੀ ਖਾਲੀ ਕਰਵਾ ਦਿੱਤਾ ਜਾਵੇਗਾ।
ਜਿਹੜਾ ਇੱਕ ਕਟਹਿਰੇ ਚੌਂਕ ਦੇ ਵਿੱਚ।
ਕੁਛ ਨਹੀਂ, ਦੇਖੋ, ਕਿਸੇ ਦੀ ਵੀ ਭਾਵਨਾਵਾਂ ਨੂੰ ਆਹਤ ਕਰਨ ਦਾ ਸਾਡਾ ਕਿਸੇ ਦਾ ਵੀ ਕੋਈ ਅਧਿਕਾਰ ਨਹੀਂ ਹੈ। ਜੇ ਇਸ ਗੱਲ ਤੋਂ ਕਿਸੇ ਨੂੰ ਠੇਸ ਪਹੁੰਚਦੀ ਹੋਵੇ, ਸਾਨੂੰ ਕਰਨਾ ਹੀ ਨਹੀਂ ਚਾਹੀਦਾ। ਮੈਂ ਸਾਰੇ ਸ਼ਹਿਰ ਦੇ ਮੁਸਲਮਾਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਤੁਹਾਡੇ ਘਰ ਦੇ ਲਾਗੇ ਧਾਰਮਿਕ ਸਥਾਨ ਆ, ਜੇ ਤੁਸੀਂ ਮੀਟ ਖਾਣਾ ਤਾਂ ਕਿਸੇ ਹੋਰ ਜਗ੍ਹਾ ਲੈ ਲਓ ਘਰ, ਉਹਦੇ ਲਾਗੇ ਬਿਲਕੁਲ ਨਹੀਂ ਲੈਣਾ ਕਿਰਾਏ ਤੇ ਕਿਸੇ ਨੇ। ਚਲੋ, ਇਹਦੀ ਪਹਿਲੀ ਗਲਤੀ ਸੀ, ਅਸੀਂ ਦੇਖੋ ਸਾਰਿਆਂ ਦੇ ਨਾਲ ਕੋਆਪਰੇਸ਼ਨ ਕਰਕੇ ਇਹਨਾਂ ਕੋਲ ਯੂਟਿਲਾਈਜ਼ ਕੀਤਾ ਇਸ ਗਲਤੀ ਦਾ ਔਰ ਉਹਨੂੰ ਕਹਿਤਾ ਕਿ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹ ਕਮਰਾ ਖਾਲੀ ਕਰ ਦੇਈਂ। ਜੇ ਉਹਨੂੰ ਨਹੀਂ ਲੱਭੂਗਾ ਤਾਂ ਕੱਲ੍ਹ ਉਹ ਜਿੱਦਾਂ ਵੀ ਮਰਜ਼ੀ 12 ਵਜੇ ਤੋਂ ਪਹਿਲਾਂ ਪਹਿਲਾਂ ਉਹਦਾ ਕਮਰਾ ਖਾਲੀ ਕਰਾਵਾਂਗੇ। ਔਰ ਦੁਬਾਰਾ ਮੈਂ ਸਾਰੇ ਸ਼ਹਿਰ ਦੇ ਮੁਸਲਮ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਮੰਦਰ ਆ ਔਰ ਲੱਗਦਾ ਵੀ ਮੰਦਰ ਜਿਹੜਾ ਆ, ਉਹ ਜਿਹੜੇ ਮੰਦਰ 'ਚ ਆਉਣ ਵਾਲੇ ਸ਼ਰਧਾਲੂ ਆ, ਨੌਨ ਵੈਜ ਦਾ ਸੇਵਨ ਨਹੀਂ ਕਰਦੇ, ਜੇ ਤੁਸੀਂ ਕਰਨਾ ਤੇ ਮੰਦਰ ਦੇ ਲਾਗੇ ਕਿਸੇ ਨੇ ਵੀ ਮਕਾਨ ਕਿਰਾਏ ਤੇ ਨਹੀਂ ਲੈਣਾ। ਇਹ ਮੇਰੀ ਬੇਨਤੀ ਆ। ਅੱਜ ਪਹਿਲਾ ਟਾਈਮ ਸੀ, ਅਸੀਂ ਮਦਦ ਕਰਤੀ ਆ, ਦੁਬਾਰਾ ਅਸੀਂ ਕਿਸੇ ਦੀ ਮਦਦ ਕਰਨ ਨਹੀਂ ਆਵਾਂਗੇ, ਕਿਉਂਕਿ ਮੰਦਰ ਜਿਹੜਾ ਹੈਗਾ ਰੱਬ ਦਾ ਘਰ ਆ। ਸਾਡਿਆਂ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਜੁੜੀਆਂ ਆ। ਜਿਹੜਾ ਕੋਈ ਭਾਵਨਾਵਾਂ ਨੂੰ ਆਹਤ ਕਰੂਗਾ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਤਰੀਕੇ ਦਾ ਬੰਦਾ ਹੋਵੇ, ਉਹਦੇ ਖਿਲਾਫ ਅਸੀਂ ਬਿਲਕੁਲ ਖੁਦ ਚੱਲਾਂਗੇ। ਸੋ ਮੇਰੀ ਸਾਰੇ ਭਾਈਚਾਰੇ ਨੂੰ ਇਹ ਮੀਡੀਆ ਦੇ ਜ਼ਰੀਏ ਬੇਨਤੀ ਆ ਕਿ ਬਿਲਕੁਲ ਵੀ ਇਦਾਂ ਦਾ ਕਿਸੇ ਨੇ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ਐਸਐਚਓ ਮੈਡਮ ਊਸ਼ਾ ਰਾਣੀ ਅਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਕਤ ਵਿਅਕਤੀ ਵੱਲੋਂ ਰੱਖੇ ਗਏ ਮੀਟ ਨੂੰ ਕਬਜ਼ੇ ਵਿੱਚ ਲੈ ਕੇ ਮਕਾਨ ਨੂੰ ਖਾਲੀ ਕਰਨ ਦੇ ਆਦੇਸ਼ ਦਿੱਤੇ, ਜਿਸ ਤੋਂ ਬਾਅਦ ਉਕਤ ਮਾਮਲਾ ਸ਼ਾਂਤ ਹੋਇਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇੱਥੇ ਇੱਕ ਟੈਲੀਫੋਨ ਗਿਆ ਸੀ ਸਾਨੂੰ ਕਿ ਕਟਹਿਰਾ ਚੌਂਕ ਮੰਦਰ ਦੇ ਨਾਲ ਕੋਈ ਕਿਰਾਏ ਤੇ ਰਹਿੰਦੇ ਆ ਆਪਣੇ
ਪਰਿਵਾਰ ਤਾਂ ਉਹਨਾਂ ਨੇ ਕੋਈ ਮੀਟ ਮੂਟ ਬਣਾਇਆ ਹੋਇਆ, ਮੰਦਰ ਦੇ ਨਾਲ ਕੰਧ ਲੱਗਦੀ ਹੈ ਉਹਨਾਂ ਦੀ ਕਮਰੇ ਦੀ। ਤਾਂ ਅਸੀਂ ਆਏ ਆ ਤਾਂ ਮੌਕਾ ਦੇਖਿਆ, SHO ਸਾਹਿਬ ਵੀ ਆਏ ਆ, ਤਾਂ ਸਾਰੇ ਆਪਣੇ ਜੋ ਵੀ ਆ ਹਿੰਦੂ ਸੰਗਠਨ ਦੇ ਸਾਰੇ ਮੋਹਤਬਰ ਆਪਣੇ ਸ਼ਹਿਰ ਦੇ ਆਏ ਇੱਥੇ। ਤਾਂ ਅਸੀਂ ਉਹਨੇ ਇੱਥੇ ਇਹਨਾਂ ਕੋਲ ਮਾਫੀ ਮੰਗੀ ਆ ਵੀ ਮੈਂ ਹੁਣ ਅੱਗੋਂ ਨਹੀਂ ਇੱਥੇ ਕਰੂੰਗਾ, ਕੋਈ ਬਣਾਊਂਗਾ, ਤੇ ਕੱਲ੍ਹ ਸਵੇਰੇ ਕਮਰਾ ਖਾਲੀ ਕਰ ਦੂੰਗਾ। ਕੱਲ੍ਹ ਸਵੇਰੇ ਇਹਨਾਂ ਨੂੰ 9 ਵਜੇ ਦਾ ਟਾਈਮ ਦਿੱਤਾ ਗਿਆ।
ਕੋਈ ਨਾਮ? ਕੋਈ ਨਾਮ ਵਗੈਰਾ ਹੈ ਵਿਅਕਤੀ ਦਾ?
ਹਾਂ, ਮੁਹੰਮਦ ਸ਼ਹਰਾਬ।
ਮੁਹੰਮਦ ਸਰਦਾਰ।
ਮੁਹੰਮਦ ਸ਼ਹਰਾਬ।